ਕਹਿੰਦਾ ਤਾਂ ਵੀ ਮੋਟਰਾਂ ਬੰਦ ਕਰਾ ਕੇ ਰੱਖੋ, ਰੱਖੀਆਂ। ਹੋਰ ਦੱਸੋ ਹਲੇ 2 ਸਾਲ ਚ ਕਿਆ ਕਰਦਾ।
ਪਹਿਲਾਂ ਤਾਂ ਪਾਈਆਂ ਦੀਆਂ ਜੀ ਝਾੜੂ ਨੂੰ ਵੋਟਾਂ, ਇਸ ਵਾਰੀ congress ਨੂੰ ਪਾਏਂਗੇ।
ਪੰਜਾਬ ਦੇ ਵਿੱਚੋਂ ਫਿਰ ਕਿਹੜੀ ਪਾਰਟੀ ਵੱਧ ਸੀਟਾਂ ਲੈ ਜੂ ਤੇ ਕਿੰਨੀਆਂ ਕੁ ਲੈ ਜੂ?
ਪਰ bjp ਵਾਲੇ ਜੀ ਪੱਕੇ, 10-12 ਤਾਂ ਜਾਣਗੇ।
bjp ਨੂੰ ਤਾਂ ਕਿਹੜੀ ਵੋਟ ਪੈਣੀ ਹੈ ਜੀ, ਪਿੰਡਾਂ 'ਚ ਤਾਂ ਬਿਲਕੁਲ ਨਹੀਂ ਪੈਂਦੀ।
ਆਪ ਵਾਲੇ ਲਿਜਾਣਗੇ ਜੀ, ਆਪ ਵਾਲੇ ਲਿਜਾਣਗੇ ਜੀ, ਤੇ 10 ਘੱਟੋ ਘੱਟ ਜੀ।
ਤੁਹਾਡੇ ਇੱਥੇ ਲੀਡਰ ਆਉਂਦੇ ਨੇ ਜਿਵੇਂ ਐਮਪੀ ਬਣ ਕੇ ਡਾਕਟਰ ਅਮਰ ਸਿੰਘ ਆਏ ਨੇ ਪਹਿਲਾਂ?
ਆਪਣਾ ਅਗਰ ਸਟੈਂਡ ਰੱਖਣ ਇਹ ਕੋਈ ਵੀ ਆ ਪਾਰਟੀ, congress ਵਾਲੇ congress ਹੈ, ਠੀਕ ਹੈ, ਕਾਂਗਰਸੀਆਂ ਅਸੀਂ ਕਾਂਗਰਸੀ ਹੈ ਜੀ, ਠੀਕ ਹੈ, ਇਹਨਾਂ ਦਾ ਕੋਈ ਸਟੈਂਡ ਨਹੀਂ ਹੈਗਾ ਜੀ।
4-5 congress ਲੈ ਕੇ ਜਾਊਗੀ, 4-5 ਆਪਣਾ ਝਾੜੂ ਵਾਲੇ ਲੈ ਕੇ ਜਾਣਗੇ।
ਲੋਕ ਸਭਾ ਚੋਣਾਂ 2024 ਦਾ ਐਲਾਨ ਹੋ ਚੁੱਕਿਆ। ਵੱਖ-ਵੱਖ ਪਿੰਡਾਂ 'ਚ ਲੋਕਾਂ ਦੀ ਰਾਏ ਲੈਣ ਲਈ ਪਹੁੰਚ ਰਹੇ ਹਾਂ। ਫਤਿਹਗੜ੍ਹ ਸਾਹਿਬ ਦੇ ਪਿੰਡ ਮਹਾਦੀਆਂ ਪਹੁੰਚੇ ਹਾਂ। ਬਹੁਤ ਸਾਰੇ ਨੌਜਵਾਨ ਬਜ਼ੁਰਗ ਸਾਥ ਵਿੱਚ ਇੱਥੇ ਬੈਠੇ ਨਜ਼ਰ ਆਏ, ਗੱਲਬਾਤ ਕਰਦੇ ਹਾਂ। ਕੀ ਨਾਮ ਅੰਕਲ ਜੀ?
ਗੁਰਦੇਵ ਸਿੰਘ ਹੈ ਜੀ।
ਕਿਹੜੀ ਪਾਰਟੀ ਪਸੰਦ ਹੈ ਤੁਹਾਨੂੰ?
ਹਾਂਜੀ, ਤੁਸੀਂ ਕਿਹੜੀ ਦੇ ਕਹਿੰਦੇ ਆ?
ਕਿਹੜੀ ਪਾਰਟੀ ਪਸੰਦ ਹੈ? ਹੈ ਜੀ? ਨਾ ਨਾ ਸਾਸੀ ਨਹੀਂ ਜੀ, ਤੁਹਾਡੇ ਕੀ ਵਿਚਾਰ ਨੇ?
ਇਹਦੇ ਪਤਾ
akalidal, congress, bjp ਤੇ ਆਮ ਆਦਮੀ ਪਾਰਟੀ, ਚਾਰਾਂ ਚੋਂ ਕਿਹੜੀ ਪਸੰਦ ਹੈ? ਵੋਟਾਂ ਆ ਰਹੀਆਂ ਨੇ।
ਵੋਟ ਪਾਉਣੀ ਆਪਾਂ ਤਾਂ ਕਿਸੇ ਨੂੰ।
ਹਾਂ ਠੀਕ ਹੈ ਜੀ।
ਹੈ ਜੀ, congress?
congress ਨੂੰ ਪਾ ਦੇਂਗੇ। ਹੋਰ ਕੀ।
ਠੀਕ ਹੈ। ਤੇ congress ਦਾ ਕਿਹੜਾ ਕੰਮ ਵਧੀਆ ਲੱਗਿਆ ਤੁਹਾਨੂੰ ਪਹਿਲਾਂ?
ਕੰਮ ਤਾਂ ਕਿਸੇ ਦਾ ਵੀ ਨਹੀਂ ਵਧੀਆ ਲੱਗਿਆ।
ਨਵੀਂ 2 ਸਾਲ ਹੋ ਗਏ, ਇਹ ਵੀ ਨਹੀਂ ਠੀਕ ਲੱਗੀ?
ਨਾ।
ਅੱਛਾ, ਤੇ congress ਨਾਲ ਮਤਲਬ ਪੁਰਾਣੇ ਜੁੜੇ ਹੋਏ ਹੋ?
ਪੁਰਾਣੀ ਹੈ ਬਸ, ਕੋਈ ਕੋਈ ਮਸਲਾ ਹੱਲ ਹੋਊ ਉਹਨਾਂ ਦਾ।
ਅੱਛਾ, ਅੱਛਾ, ਮਤਲਬ ਤੁਹਾਡੇ ਇੱਧਰ congress ਦਾ ਜਿਹੜਾ ਵੀ ਉਮੀਦਵਾਰ ਹੋਇਆ ਉਹਦੇ ਵੱਲ ਨੂੰ ਹੀ ਹੋ?
ਦੇਸ਼ ਦਾ।
ਧੰਨਵਾਦ। ਕੀ ਨਾਮ ਆ ਬਾਬਾ ਜੀ?
ਆਪਾਂ ਤਾਂ bjp ਵਾਲੇ ਜੀ ਪੱਕੇ।
ਨਾਮ ਤਾਂ ਦੱਸੋ ਜੀ।
ਕਰਨੈਲ ਸਿੰਘ।
ਠੀਕ ਹੈ। ਤੁਹਾਨੂੰ bjp ਪਸੰਦ ਹੈ? ਠੀਕ ਹੈ।
ਹਾਂਜੀ ਹਾਂ।
ਮਤਲਬ 10 ਸਾਲਾਂ ਤੋਂ ਨਰਿੰਦਰ ਮੋਦੀ ਨੇ ਜਿਹੜੇ ਕੰਮ ਕਰੇ ਨੇ ਤੁਹਾਨੂੰ ਪਸੰਦ ਆਏ ਨੇ?
ਹਾਂ ਜੀ ਹਾਂ।
ਕਿਹੜੇ ਕੰਮ ਠੀਕ ਲੱਗਿਆ?
ਹਾਂਜੀ, ਮੈਂ ਤਾਂ ਆਪਦੇ FC 'ਚ ਪੱਲੇਦਾਰੀ ਕਰਦਾ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ।
BSF Bassi Pathana.
ਐਤਕੀ ਫੇਰ ਉਹੀ ਆਊ ਸਰਕਾਰ ਉੱਪਰ ਕਿ ਬਦਲੂਗੀ?
ਇਹੀ ਚੀਜ਼ ਹੈ ਜੀ, ਆਪਾਂ ਤਾਂ ਹੋ ਸਕਦਾ ਸੀ।
ਇਹੀ ਆਊ। ਠੀਕ ਹੈ। ਪੰਜਾਬ 'ਚ ਗੱਲ ਬਣ ਜੂ ਇਹਨਾਂ ਦੀ?
ਬਣ ਸਕਦੀ ਆ ਜੀ।
13 'ਚੋਂ ਕਿੰਨੀਆਂ ਕੁ ਸੀਟਾਂ ਲੈ ਜਾਣਗੇ?
ਦੇਖੋ, ਕੁਛ ਤਾਂ ਕੁਛ ਜਾਣਗੇ। ਹਾਂਜੀ।
ਪਹਿਲਾਂ akalidal ਨਾਲ ਲੜਦੇ ਹੁੰਦੇ ਸੀ ਹਨਾ, ਇਹ ਹੁਣ ਇਕੱਲੇ ਲੜ ਰਹੇ ਨੇ ਫਿਰ ਵੀ।
ਹਾਂਜੀ।
ਕਿੰਨੀਆਂ ਕੁ ਲੈ ਜਾਣਗੇ 13 ਚੋਂ?
13 ਚੋਂ ਬੰਦਾ ਕਿਤੇ 10 15 ਤੋਂ 10 12 ਤਾਂ ਜਾਣਗੇ। ਹਾਂ ਹੋਰ ਠੀਕ ਹੈ ਜੀ।
ਠੀਕ ਹੈ। ਤੇ ਹੁਣ ਕੈਪਟਨ ਵੀ bjp 'ਚ, ਪਹਿਲਾਂ congress 'ਚ ਸੀਗੀ।
ਪਹਿਲਾਂ congress.
ਕੈਪਟਨ ਨੇ ਕੁਛ ਕਰਿਆ ਪਹਿਲਾਂ?
ਪਹਿਲਾਂ congress ਨੂੰ ਪਾਉਂਦੇ ਤੇ ਵੋਟ ਜੀ। ਹੁਣ ਜਾਂ ਨਾ ਹੀ ਦੇਖਦੇ ਕੋਈ ਕੰਮ ਕਰਦੇ, ਅਸੀਂ ਫਿਰ bjp ਕਿੰਨੂੰ ਹੋਊਗੀ ਜੀ।
ਠੀਕ ਹੈ।
ਹਾਂਜੀ।
ਡਾਕਟਰ ਮਨਮੋਹਨ ਸਿੰਘ ਨਹੀਂ ਠੀਕ ਲੱਗੇ?
ਹਾਂ ਜੀ, ਉਹ ਬੰਦਾ ਇੱਕ ਨੰਬਰ ਹੈ ਵੈਸੇ ਊਂ, ਐਵੇਂ ਕਹੀਏ।
ਹਾਂ।
ਹਾਂਜੀ ਹਾਂ।
ਠੀਕ ਹੈ।
ਡਾਕਟਰ ਮਨਮੋਹਨ ਸਿੰਘ ਆ ਜਿਹੜੀ, ਉਹਨੇ ਆਹ ਨਰੇਗਾ ਦਾ ਕੰਮ ਉਹਨਾਂ ਨੇ ਨਹਿਰੂ ਨੇ ਯਾਰ ਹਰਨੇਕ ਸਿੰਘ ਨੇ ਲਿਆਂਦਾ ਤਾ ਇਹ।
ਠੀਕ ਹੈ।
ਚਲੋ ਗਰੀਬ ਆਦਮੀ ਦਾ ਕੰਮ ਚੱਲੀ ਜਾਂਦਾ ਜੀ ਵਿੱਚ। ਹਾਂਜੀ।
ਠੀਕ, ਧੰਨਵਾਦ। ਕੀ ਨਾਮ ਅੰਕਲ ਜੀ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਹੁਣ ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਕਿਹੜੀ ਠੀਕ ਲੱਗਦੀ ਹੈ ਤੁਹਾਨੂੰ? ਸਾਰੀਆਂ ਦੇਖੀਆਂ ਨੇ ਤੁਸੀਂ ਹੁਣ ਤੱਕ?
ਉਹ ਦੇਖੀਏ ਤਾਂ ਠੀਕ ਨੇ ਬੇਟਾ, ਸਾਰੀਆਂ ਸਾਰੀਆਂ ਇੱਕੋ ਸਾਰੇ ਨੇ, ਇੱਕੋ ਚੱਟੇ ਵੱਟੇ ਨੇ ਸਾਰੇ ਜੀ। ਫਰਕ ਤਾਂ ਕੋਈ ਐਡਾ ਖਾਸ ਹੈ ਨਹੀਂ।
ਅੱਛਾ, ਕਿਸੇ ਨੇ ਕੁਝ ਨਹੀਂ ਕੀਤਾ ਤੁਹਾਨੂੰ ਲੱਗਦਾ?
ਕਰਿਆ ਕਰਿਆ ਕਿਸੇ ਨੇ ਕਿਆ ਕਰਨਾ ਤਾਂ ਸਭ ਕਰਨਾ ਤਾਂ ਕੀ ਹੈ ਬੇਟਾ। ਉਹ ਇਹ ਵੀ ਆ ਜਿਹੜੀ ਹੈ ਵੀ ਜੇ ਇਹ ਕਾਨੂੰਨ ਲਾਗੂ ਹੋ ਜਾਣ ਤਾਂ ਵਧੀਆ ਗੱਲ ਹੈ। ਜਿਹੜੇ ਫਿਰਦੇ ਆ ਸੰਘਰਸ਼ ਆਪਣੇ ਜ਼ਿਮੀਂਦਾਰ ਕਰਦੇ, ਇਹਨਾਂ ਦਾ ਚੰਗਾ ਗੱਲ ਹੈ ਵੀ ਜੇ ਵਧੀਆ ਗੱਲ ਜੇ ਹੋ ਜਾਵੇ ਤਾਂ ਸਹੀ ਗੱਲ ਹੈ, ਜੇ ਨਹੀਂ ਤਾਂ ਜ਼ਿਮੀਂਦਾਰ ਮਰਦਾ ਹੀ ਹੈ।
ਮਤਲਬ ਤੁਸੀਂ ਪਹਿਲਾਂ BJP, akalidal, Congress ਨੂੰ ਦੇਖਿਆ ਤੇ 2 ਸਾਲਾਂ ਤੋਂ ਆਮ ਆਦਮੀ ਪਾਰਟੀ ਵੀ ਦੇਖ ਰਹੇ ਹੋ, ਇਹਦੇ ਵਿੱਚ ਵੀ ਕੁਝ ਨਹੀਂ ਹੋਇਆ ਪੰਜਾਬ 'ਚ?
ਨਹੀਂ, ਐਡਾ ਕੁਛ ਨਹੀਂ ਹੋਇਆ, ਕੋਈ ਫਰਕ ਨਹੀਂ ਹੈ ਜੀ, ਕੋਈ ਫਰਕ ਨਹੀਂ ਹੈ, ਸਹੀ ਗੱਲ।
ਮਤਲਬ ਜਿਹੜੀ ਕੋਈ ਲੱਗਦਾ ਵੀ ਜਿਵੇਂ ਬਿਜਲੀ ਬੁਜਲੀ ਫਰੀ ਵਾਲੀਆਂ ਸਹੂਲਤਾਂ ਨਹੀਂ ਹੋਣੀਆਂ ਚਾਹੀਦੀਆਂ ਕਿ ਠੀਕ ਹੈ?
ਉਹ ਬਿਜਲੀਆਂ ਦੇ ਜੀ ਪੈਸੇ ਲਾਉਣ, ਪੈਸੇ ਨਾਲ ਬਿਜਲੀ ਪੂਰੀ ਦੇਣ, ਮਾਰੀ ਉਹੀ ਆ, ਉਹੀ ਲਾਈਟ ਪੈਸੇ ਫਰੀ ਦਾ ਤਾਂ ਇਹਦਾ ਇੱਕ ਝਾਸਾ ਲਾਉਣ ਵਾਲੀ ਗੱਲ ਹੈ, ਜਦ ਮਰਜ਼ੀ ਬੰਦ ਕਰ ਸਕਦੇ ਆ, ਕਿ ਵੀ ਪੱਕਾ ਹੀ ਰਹੂਗਾ ਇਹ।
ਘਰ ਵਾਲੀ ਬਿਜਲੀ ਠੀਕ ਆ ਰਹੀ ਹੈ?
ਘਰ ਵਾਲੀ ਤਾਂ ਵੈਸੇ ਠੀਕ ਆ ਰਹੀ ਹੈ ਫਿਲਹਾਲ ਵੈਸੇ।
ਹਜੇ ਕਹਿੰਦੇ ਔਰਤਾਂ ਨੂੰ 1000 ਰੁਪਏ ਦੇਣਾ ਹੈ।
ਔਰ ਤਾਂ ਦੇਖੀ ਜਾਊਗਾ ਜਾਂ ਖਾਤੇ 'ਚ ਆ ਜਾਊਗਾ ਬੇਟਾ ਉਹਦੇ। ਹਾਂ,
ਮਤਲਬ ਦੇਣ ਲੱਗਦਾ ਵੀ ਜਿਵੇਂ ਦੇਖੋ ਵੀ ਆਪਣਾ ਆਟਾ ਦਾਲ ਵੀ ਮਿਲ ਰਿਹਾ ਲੋਕਾਂ ਨੂੰ, ਬਿਜਲੀ ਵੀ ਮੁਫਤ ਮਿਲ ਰਹੀ ਹੈ, ਬੱਸਾਂ 'ਚ ਔਰਤਾਂ ਦਾ ਕਿਰਾਇਆ ਵੀ ਮਾਫ ਹੈ, ਅੱਗੋਂ 1000 ਰੁਪਏ ਵੀ ਕਹਿ ਰਹੇ ਨੇ। ਇਹ ਮਤਲਬ ਪੰਜਾਬ ਦੇ ਉੱਤੇ ਲੋਡ ਪੈ ਰਿਹਾ, ਤੁਸੀਂ ਮੰਨਦੇ ਹੋ ਨਾ ਕਰਜ਼ਾ ਵੱਧ ਰਿਹਾ ਪੰਜਾਬ ਦਾ, ਇਹ ਫਰੀ ਵਾਲੀਆਂ ਸਹੂਲਤਾਂ ਤੁਹਾਨੂੰ ਲੱਗਦਾ ਵੀ ਇਹਦੀ ਥਾਂ 'ਤੇ ਕੁਛ ਹੋਰ ਕਰਨਾ ਚਾਹੀਦਾ ਲੋਕਾਂ ਨੂੰ?
ਸਹੀ ਗੱਲ ਹੈ, ਕਰਨੀ ਚਾਹੀਦੀਆਂ ਇਹ ਗੱਲਾਂ, ਹੋਰ ਕਰਨੀ ਚਾਹੀਦੀਆਂ ਫਰੀ ਨਾਲੋਂ ਹੋਰ ਕਰਨਾ ਚਾਹੀਦਾ। ਫਰੀ ਤਾਂ ਬੀਬੀਆਂ ਵਿਹਲੀਆਂ ਕਰਤੀਆਂ ਵੀ ਜਿੱਦਣ ਮੱਸ ਦੇਖਿਆ।
ਲੋਕ ਅਜੇ ਵੀ ਇੰਨੀਆਂ ਸਹੂਲਤਾਂ ਮਿਲਣ ਦੇ ਬਾਵਜੂਦ ਵੀ ਕਹਿ ਰਹੇ ਨੇ, ਕਹਿੰਦੇ ਜੇ ਵੀ ਹੋਰ ਚਾਹੀਦਾ ਫਰੀ ਵਾਲਾ ਸਿਸਟਮ ਕੋਈ ਨਾ ਕੋਈ।
ਨਹੀਂ ਨਹੀਂ, ਫਰੀ ਵਾਲਾ ਤਾਂ ਸਿਸਟਮ ਬਿਲਕੁਲ ਨਹੀਂ ਚਾਹੀਦਾ, ਇਹ ਤਾਂ ਨਹੀਂ ਗੱਲ ਹੈ, ਫਰੀ ਵਾਲਾ ਨਹੀਂ ਚਾਹੀਦਾ।
ਪੰਜਾਬ ਦੇ ਵਿੱਚ 13 ਸੀਟਾਂ ਨੇ, ਕਿਹੜੀ ਪਾਰਟੀ ਵੱਧ ਸੀਟਾਂ ਲੈ ਜੂ, ਤੁਹਾਨੂੰ ਕੀ ਲੱਗ ਰਿਹਾ ਮਾਹੌਲ ਜਿਹਾ?
ਪੁੱਤਰ ਜੀ, ਇਹਦੇ ਬਾਰੇ ਤਾਂ ਕੁਛ ਨਹੀਂ ਕਹਿ ਸਕਦੇ। ਨਹੀਂ ਨਾ, ਆਪਾਂ ਇਹਦੇ ਬਾਰੇ ਕਹਿ ਨਹੀਂ ਸਕਦੇ ਪੁੱਤਰ ਜੀ, ਕੀ ਕਹਿ ਸਕਦੇ।
ਤੁਸੀਂ ਕਿਸਾਨਾਂ ਦੀ ਗੱਲ ਕਰੀ ਹੈ, ਕਿਸਾਨਾਂ ਵੇਲੇ ਡਾਕਟਰ ਮਨਮੋਹਨ ਸਿੰਘ ਵੇਲੇ ਸੁਣਵਾਈ ਹੋਈ ਹੈ ਜਾਂ ਨਰਿੰਦਰ ਮੋਦੀ ਵੇਲੇ ਜ਼ਿਆਦਾ ਸੁਣਵਾਈ ਹੋਈ ਹੈ ਕਿਸਾਨਾਂ ਦੀ?
ਉਹ ਸੁਣਵਾਈ ਨੂੰ ਤਾਂ ਕੋਈ ਐਡਾ ਖਾਸ ਫਰਕ ਨਹੀਂ ਹੈ ਪੁੱਤਰ ਜੀ।
ਸਹੂਲਤਾਂ ਪਹਿਲਾਂ ਹੈਗੀ ਸੀਗਾ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਕਿਸਾਨਾਂ ਨੂੰ, ਕਿ ਉਹੀ ਕੁਛ ਹੈ ਵੀ ਜਿਹੜਾ ਹੋਣਾ ਪਹਿਲਾਂ ਵੀ ਉਹੀ ਸੀ?
ਸਹੂਲਤਾਂ ਚਲੋ ਥੋੜ੍ਹਾ ਬਹੁਤਾ ਫਰਕ ਪਿਆ ਹੋਇਆ, ਤਾਂ ਨਹੀਂ ਗੱਲ, ਫਰਕ ਹੈ ਥੋੜ੍ਹਾ ਪਿਆ ਹੋਇਆ, ਤਾਂ ਗੱਲ ਮੰਨਦੇ ਹਾਂ, ਫਰਕ ਪਿਆ ਹੋਇਆ। ਹਾਂ।
ਧੰਨਵਾਦ ਅੰਕਲ ਜੀ। ਅੰਕਲ ਜੀ, ਕੀ ਨਾਮ ਹੈ ਜੀ?
ਸੁਖਰਾਜ ਸਿੰਘ।
ਅੰਕਲ ਜੀ, ਚਾਰ ਪਾਰਟੀਆਂ ਮੁੱਖ ਨੇ ਪੰਜਾਬ 'ਚ, ਬਾਕੀ ਚਲੋ ਹੋਰ ਵੀ ਕੋਈ ਯਾਦ ਖੜ ਜਾਂਦਾ ਜਾਂ ਸਿਮਰਨਜੀਤ ਮਾਨ ਦੀ ਪਾਰਟੀ ਹੋ ਗਈ, ਤੁਹਾਨੂੰ ਕਿਹੜੀ ਪਸੰਦ ਲੱਗੀ ਹੈ ਹੁਣ ਤੱਕ?
ਕੋਈ ਸਾਨੂੰ ਤਾਂ ਆਮ ਆਦਮੀ ਲੱਗੀ ਆ।
ਉਹ ਕਿਉਂ, ਮਤਲਬ ਕੰਮ ਕਿਹੜਾ ਠੀਕ ਲੱਗਿਆ ਉਹਨਾਂ ਦਾ ਵੀ ਇੱਧਰ ਨੂੰ?
ਹੈਂ, ਕਰਦੀ ਆ, ਹੌਲੀ ਹੌਲੀ ਕਰੂਗੀ ਹੁਣ, ਇੱਕੋ ਲੱਗਦਾ ਸਾਰੇ ਥੋੜ੍ਹੀ ਹੋਣੇ ਆ ਜਿਹੜੇ 70 ਸਾਲ ਦੇ ਖਰਾਬ ਕਰੇ ਵੇ ਆ।
ਹਾਂਜੀ, ਠੀਕ ਹੈ।
ਹਾਂਜੀ, ਬਸ
ਅੱਛਾ, ਉਹਨਾਂ ਵੇਲੇ ਮਤਲਬ ਕੁਛ ਵੀ ਨਹੀਂ ਹੋਇਆ ਪਹਿਲਾਂ ਵੀ ਜਿਹੜਾ ਇਹਨਾਂ ਨੇ?
ਉਹ ਆਪਣਾ ਮਾੜਾ ਮੋਟਾ ਕਰਦੇ ਰਹੇ ਆ, ਹੋਰ ਕੀ ਕਰਿਆ ਉਹਨਾਂ ਨੇ।
ਠੀਕ ਹੈ।
ਬਾਕੀ ਤਾਂ ਆਪਣੇ ਪਰਿਵਾਰੇ ਦੇਖੇ ਇਹਨਾਂ ਨੇ, ਤੁਹਾਨੂੰ ਪਤਾ ਹੀ ਹੈ।
ਨਹੀਂ, Sukhbirbadal ਕਹਿ ਰਹੇ ਨੇ ਵੀ ਆਮ ਆਦਮੀ ਪਾਰਟੀ ਨੇ, Sukhbirbadal ਨੇ ਨਾ, ਉਹ ਕਹਿੰਦੇ ਵੀ ਆਪਣਾ ਆਮ ਆਦਮੀ ਪਾਰਟੀ ਨੇ ਪੰਜਾਬ ਖਤਰੇ 'ਚ ਪਾ ਦਿੱਤਾ, ਵੀ ਅਸੀਂ ਪੰਜਾਬ ਬਚਾ ਰਹੇ ਹਾਂ ਹੁਣ।
ਇਹਨਾਂ ਨੇ ਤਾਂ ਆਪਣਾ ਪਰਿਵਾਰ ਹੀ ਦੇਖਿਆ, ਇਹ ਤਾਂ ਝੂਠੀਆਂ ਗੱਲਾਂ, ਇਹਨਾਂ ਨੂੰ ਮੂੰਹ ਤਾਂ ਕੋਈ ਲਾਉਂਦਾ ਨਹੀਂ ਹੈ।
20 ਸਾਲ ਹੋ ਗਏ, 20 ਸਾਲ ਸਰਕਾਰ ਰਹੀ ਹੈ, 20 ਸਾਲ ਇਹਨਾਂ ਜਦ ਨਹੀਂ ਪੰਜਾਬ ਬਚਾ ਹੋਇਆ।
ਹੈਂ, ਹੁਣ ਤਾਂ ਇਹ ਭੁੱਲ ਜਾਣ ਇਹ। ਹਾਂ, ਜਿਹੜੇ ਕੰਮ ਇਹਨਾਂ ਨੇ ਕਰੇ ਵੇ ਗੰਦੇ।
ਬਾਈ ਸਾਡਾ ਪਿੰਡ ਤਾਂ ਅੱਧੇ ਨਾਲੋਂ ਵੱਧ bjp ਦਾ।
ਉਹ ਤਾਂ ਚਲੋ ਤੁਹਾਡੇ ਆਪਣੇ ਵਿਚਾਰ ਨੇ ਜੀ, ਤਾਂ ਉਹਨਾਂ ਤੁਹਾਡੇ ਵੱਲ ਵੀ ਤੇ ਨਹੀਂ। ਤੁਸੀਂ ਇਹਦੀ ਗੱਲ ਕਰੀਏ ਫਿਰ ਵੱਧ ਸੀਟਾਂ ਪੰਜਾਬ 'ਚੋਂ ਕਿਹੜਾ ਲੈ ਜਾਊਗਾ 13 ਤੋਂ?
ਆਪ
ਬਾਈ ਇਹ ਕੁਛ ਨਹੀਂ ਕਹਿ ਸਕਦੇ ਆਪਾਂ, ਅਜੇ ਕੁਛ ਨਹੀਂ ਕਹਿ ਸਕਦੇ।
ਆਮ ਪਾਰਟੀ, ਆਮ ਪਾਰਟੀ।
ਤੁਹਾਨੂੰ ਕੀ ਮਾਹੌਲ ਜਿਹਾ ਲੱਗਦਾ, ਤੁਸੀਂ ਇੱਥੇ ਬਹਿੰਦੇ ਹੋ, ਆ ਕੇ ਗੱਲਬਾਤ ਕਰਦੇ ਹੋ?
ਸਾਡੇ ਤਾਂ ਆਮ ਆਦਮੀ ਲੱਗਦੀ ਆ ਲੈ ਜਾਂਦੀ ਵੀ ਇਹ ਹੁਣ ਕਿਆ ਕਹਿ ਸਕਦੇ ਆ।
13 ਚੋਂ ਕਿੰਨੀਆਂ ਕੁ?
13 ਚ ਲੈ ਜਾਣਗੇ 8 ਦਾ।
ਅੱਧੀਆਂ ਤਾਂ ਲੈ ਜਾਣਗੇ ਜੇ ਜ਼ਿਆਦਾ।
ਇੱਕ ਨਾ ਲੀਡਰ ਪਾਰਟੀਆਂ ਬੜੀਆਂ ਬਦਲਦੇ ਨੇ, ਤੁਹਾਨੂੰ ਵੀ ਪਤਾ ਹੈ ਨਾ। ਤੁਹਾਡੇ ਜੀਪੀ ਵੀ ਇੱਧਰ ਚਲੇ ਗਏ, ਹੁਣ ਆਮ ਆਦਮੀ ਪਾਰਟੀ ਵੱਲੋਂ ਲੜਨਗੇ ਉਹ, ਤੇ ਫਿਰ ਇਦਾਂ ਹੋਣਾ ਚਾਹੀਦਾ?
ਉਹਦਾ ਕੁਰਸੀਆਂ ਭਾਲਦੇ ਜਿਹੜੇ ਪਾਰਟੀਆਂ ਬਦਲਦੇ, ਹੋਰ ਕਿਆ ਕਰਨਾ ਉਹਨਾਂ ਦਾ ਵੀ ਸਾਨੂੰ ਸੀਟ ਦਿਓ, ਕੁਰਸੀ ਦਿਓ, ਸਾਨੂੰ ਮੰਤਰੀ ਬਣਾਓ, ਅਸੀਂ ਲੋਕਾਂ ਨੂੰ ਖਾਈਏ ਬਸ।
ਤੁਹਾਡੇ ਇੱਥੇ ਲੀਡਰ ਆਉਂਦੇ ਨੇ, ਜਿਵੇਂ ਐਮਪੀ ਬਣ ਕੇ ਡਾਕਟਰ ਅਮਰ ਸਿੰਘ ਆਏ ਨੇ ਪਹਿਲਾਂ?
ਉਹ ਕੋਈ ਨਹੀਂ ਆਉਂਦਾ ਹੈਗਾ ਇੱਥੇ,
ਅੱਛਾ,
ਕੋਈ
ਐਮਪੀ ਤਾਂ ਆਉਂਦੇ ਹੀ ਨਹੀਂ ਹੈ।
ਨਾ ਜੀ।
ਐਮਐਲਏ ਆਉਂਦੇ ਨੇ? ਐਮਐਲਏ
MLA ਆ ਜਾਂਦੇ ਆ।
ਰਾਏ ਨੇ ਇੱਧਰ?
ਹਾਂ, ਰਾਏ।
ਠੀਕ ਹੈ। ਪਹਿਲਾਂ ਕੁਲਜੀਤ ਨਗਰ ਆਉਂਦੇ ਸੀ?
ਉਹ ਵੀ ਆਉਂਦੇ ਰਹੇ ਆ।
ਠੀਕ ਹੈ, ਧੰਨਵਾਦ ਜੀ। ਕੀ ਨਾਮ ਹੈ ਵੀਰੇ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਚਾਰ ਪਾਰਟੀਆਂ ਨੇ ਹਨਾ ਪੰਜਾਬ ਦੇ ਵਿੱਚ ਜਿਹੜੀਆਂ ਮਤਲਬ ਵੱਡੇ ਪੱਧਰ ਤੇ ਚੋਣ ਲੜ ਰਹੀਆਂ ਨੇ, ਕਿਹੜੀ ਠੀਕ ਲੱਗ ਰਹੀ ਹੈ ਵੀ ਐਤਕੀ ਵੱਧ ਸੀਟਾਂ ਲੈ ਜਾਣਗੇ?
ਪਹਿਲਾਂ ਤਾਂ ਪਾਈਆਂ ਦੀਆਂ ਜੀ ਝਾੜੂ ਨੂੰ ਵੋਟਾਂ, ਇਸ ਵਾਰੀ congress ਨੂੰ ਪਾਏਂਗੇ। ਹਾਂਜੀ, ਬਸ ਇਸ ਵਾਰੀ ਲੱਗਿਆ ਵੀ ਇਹਨਾਂ ਨੇ 2 ਸਾਲ 'ਚ ਕੋਈ ਕਰਿਆ ਤਾਂ ਹੈ ਨਹੀਂ ਬਥੇਰਾ ਕੁਝ।
ਉਹ ਕਿਉਂ?
ਪਹਿਲਾਂ ਜਦ ਪਾਰਟੀ ਤੋਂ ਬੰਦਾ ਬਾਹਰ ਹੁੰਦਾ, ਪਹਿਲਾਂ ਬਹੁਤ ਕੁਝ ਕਹਿੰਦਾ, ਇੱਦਾਂ ਕਰਨਾ ਚਾਹੀਦਾ, ਐਵੇਂ ਕਰੂੰਗੇ। ਅਤੇ ਹੁਣ
ਤੁਸੀਂ congress ਦੀ ਗੱਲ ਕਰੀ ਹੈ, ਉੱਪਰ ਤਾਂ ਇਹ ਇਕੱਠੀ ਨੇ ਨਾ ਗੱਠਜੋੜ ਦੇ ਵਿੱਚ congress ਤੇ ਆਮ ਆਦਮੀ ਪਾਰਟੀ।
ਚਲੋ ਇੱਕ ਜਗ੍ਹਾ ਹੋਣਗੇ ਇਕੱਠੇ, ਪਰ ਜਿਹੜੀਆਂ ਹੁਣ ਦੂਜੀਆਂ ਵੋਟਾਂ ਹੁੰਦੀਆਂ MLA ਵਾਲੀਆਂ, ਉਹਦੇ 'ਚ ਤਾਂ ਵੱਖਰੇ ਹੀ ਨੇ, ਲੋਕ ਸਭਾ 'ਚ ਇਕੱਠੇ ਨੇ ਬਸ, ਉਹਦਾ ਕੋਈ ਚੱਕਰ ਨਹੀਂ ਗਾ। ਹੁਣ ਆਪਾਂ ਦੇਖੀਏ ਦੋ ਇਹਨਾਂ ਦੇ ਆਪਣੇ MLA ਕਿਹੜਾ ਸ਼ੀਤਲ ਉਹਦੇ ਵਾਲਾ, ਹਾਂ ਅਨੁਰਾਗ, ਉਹ ਛੱਡ ਕੇ ਚਲੇ ਗਿਆ, ਅਤੇ ਦੂਜਾ ਆਪਣਾ ਇੱਕ MP ਦਾ ਇਹਨਾਂ ਦਾ, ਉਹ ਛੱਡ ਕੇ ਚਲੇ ਗਿਆ।
ਨਹੀਂ, ਉਹ ਛੱਡ ਕੇ ਕਿਉਂ ਜਾ ਰਹੇ ਨੇ? ਇਹ ਆਮ ਆਦਮੀ ਪਾਰਟੀ ਵਾਲੇ ਕਹਿ ਰਹੇ ਨੇ ਵੀ ਉਹ ਸਾਨੂੰ ਖਿੱਚ ਰਹੇ ਨੇ, ਪੈਸਿਆਂ ਦਾ ਲਾਲਚ ਦੇ ਰਹੇ ਨੇ bjp ਵਾਲੇ।
ਨਹੀਂ ਨਹੀਂ, ਇਹ ਤਾਂ ਦੇਖੋ ਹੁਣ ਕਹਿਣ ਦੀਆਂ ਗੱਲਾਂ ਹੁੰਦੀਆਂ ਵੀ ਜੇ ਕੋਈ ਹੋਣੀ ਕੋਈ ਗੱਲਬਾਤ ਤਾਂ ਹੀ ਜਾ ਰਹੇ ਛੱਡ ਕੇ।
ਫਿਰ ਕੇਜਰੀਵਾਲ ਦੇ ਮਾਮਲੇ ਨੂੰ ਕਿਵੇਂ ਦੇਖਦੇ ਹੋ ਵੀ ਇਹਦੇ ਵਿੱਚ ਕੋਈ ਦਾਲ ਚ ਕਾਲਾ ਲੱਗਦਾ ਹੈ ਕਿ ਸਿਆਸਤ ਹੋ ਰਹੀ ਹੈ?
ਦੇਖੋ ਹੁਣ ਸੁਪਰੀਮ ਕੋਰਟ ਤਾਂ ਨਹੀਂ ਕਿਸੇ ਦੇ ਹੱਥ 'ਚ ਹੈਗਾ। ਸੁਪਰੀਮ ਕੋਰਟ ਦੇ ਵਿੱਚ ਜੇ ਕੁਛ ਪੇਸ਼ ਹੋਇਆ ਹੋਣਾ, ED ਨੇ ਕੁਛ ਪੇਸ਼ ਕੀਤਾ ਹੋਣਾ, ਤਾਂ ਹੀ ਉਹਨੂੰ ਰੱਖਿਆ ਵਾ ਅੰਦਰ। ਨਹੀਂ ਹੁਣ ਐ ਆਪਣਾ ਇੱਥੇ ਚੇਅਰਮੈਨ ਦੀ ਚੋਣ ਹੋਈ ਤੀ ਚੰਡੀਗੜ੍ਹ ਦੇ ਵਿੱਚ, ਸੁਪਰੀਮ ਕੋਰਟ ਨੇ ਆਪਣਾ ਔਡਰ ਦੇ ਮੇਅਰ ਦੀ ਇਹਨਾਂ ਦਾ ਰੱਦ ਕਰਕੇ ਝਾੜੂ ਵਾਲਿਆਂ ਦਾ ਬਣਾਇਆ। ਬਸ ਫਿਰ ਜੇ ਇਹਨਾਂ ਦੇ ਕੋਈ ਖਿਲਾਫ ਸਬੂਤ ਕੋਈ ਪੇਸ਼ ਹੋਏ ਆ ਤਾਂ ਹੀ ਇਹਨਾਂ ਨੂੰ ਅੰਦਰ ਰੱਖਿਆ ਵਾ।
ਪੰਜਾਬ ਦੇ ਵਿੱਚੋਂ ਫਿਰ ਕਿਹੜੀ ਪਾਰਟੀ ਵੱਧ ਸੀਟਾਂ ਲੈ ਜੂ ਤੇ ਕਿੰਨੀਆਂ ਕੁ ਲੈ ਜੂ?
ਦੇਖੋ ਜੀ, ਇਹ ਤਾਂ ਰਲਵੀਆਂ ਮਿਲਵੀਆਂ ਜਾਣਗੀਆਂ। ਮੇਰੇ ਹਿਸਾਬ ਨਾਲ ਤਾਂ 4-5 congress ਲੈ ਕੇ ਜਾਊਗੀ, 4-5 ਜਾਂ ਆਪਣਾ ਝਾੜੂ ਵਾਲੇ ਲੈ ਕੇ ਜਾਣਗੇ।
ਇੱਕ ਦੋ ਅਕਾਲੀ ਲੈ ਜਾਣਗੇ, BJP ਵਾਲੇ ਭਾਵੇਂ ਹੁਸ਼ਿਆਰਪੁਰ ਵਾਲੀ ਸੀਟ ਲੈ ਜਾਣ।
akalidal ਵਾਲੇ ਇੰਨੀ ਬੈਕਫੁੱਟ ਤੇ ਕਿਉਂ ਚਲੇ ਗਏ, ਕਾਰਨ ਕੀ ਨੇ?
ਬੈਕਫੁੱਟ ਤੇ ਹੁਣ ਇੱਕ ਤਾਂ ਦੇਖੋ, ਪਹਿਲਾਂ ਬਰਗਾੜੀ ਵਾਲਾ ਐਡਾ ਕਾਂਡ ਹੋਇਆ, ਠੀਕ ਹੈ ਜੀ, ਇਹਨਾਂ ਨੇ ਫਿਰ ਪੰਜ ਪਿਆਰਿਆਂ ਤੋਂ ਮਾਫੀ ਦਵਾਈ ਸਰਸੇ ਵਾਲੇ ਸਾਧ ਨੂੰ, ਠੀਕ ਹੈ ਨਾ। ਅਤੇ ਹੁਣ 20 ਸਾਲ ਇਹਨਾਂ ਦਾ ਰਾਜ ਰਿਹਾ, ਇਹਨਾਂ ਨੇ 20 ਸਾਲ ਦੇ ਵਿੱਚ ਕੁਛ ਨਹੀਂ ਕੀਤਾ। ਹੁਣ ਪੰਜਾਬ ਬਚਾਓ ਯਾਤਰਾ ਕਰਕੇ ਕਿਆ ਹੋਣ ਲੱਗਿਆ, ਠੀਕ ਹੈ ਨਾ।
ਵੀ ਪੰਜਾਬ ਖਤਰੇ 'ਚ ਕਿਹਨੇ ਪਾਇਆ ਸੀ? ਇਹ ਇਹਨਾਂ ਨੇ ਵੀ, ਇਹ ਵੀ ਪੰਜ ਵਾਰ ਮੁੱਖ ਮੰਤਰੀ ਰਹੇ ਨੇ।
ਉਹੀ ਮੈਂ ਗੱਲ ਕਰਦਾ, ਸਰਦਾਰ parkashsinghbadal 5 ਵਾਰੀ ਮੁੱਖ ਮੰਤਰੀ ਰਹੇ ਆ, ਜਦ ਨਹੀਂ ਉਹਨਾਂ ਨੇ ਕੁਛ ਕੀਤਾ। ਹੁਣ ਪੰਜਾਬ ਬਚਾ ਕੇ ਕਿਆ ਹੋਣ ਲੱਗਿਆ ਜੀ? ਹੁਣ ਕੁਛ ਨਹੀਂ ਹੋਣਾ। ਹੁਣ ਤਾਂ ਤੁਹਾਡੇ ਸਾਹਮਣੇ ਆ, ਉਹੀ ਇੱਕ ਅੱਧੀ ਸੀਟ ਰਹਿ ਜਾਣੀ ਆ। ਉਹ ਪਹਿਲਾਂ ਮਨਪ੍ਰੀਤ ਇਆਲੀ, ਉਹ ਵੀ MLA ਜਿੱਤ ਗਿਆ ਤਾ, ਹੁਣ ਤਾਂ ਲੱਗਦਾ ਨਹੀਂ ਵੀ ਉਹ ਵੀ ਇੱਕ ਆ ਜੂ ਇਹਨਾਂ ਨੂੰ, ਵੀ ਕੋਈ ਲੋਕ ਸਭਾ ਦੀ ਇੱਕ ਸੀਟ ਵੀ ਆ ਜੂਗੀ।
ਲੋਕ ਸਭਾ ਦੀ ਕੋਈ ਨਹੀਂ ਲੱਗਦੀ
ਕੋਈ ਵੀ ਨਹੀਂ ਲੱਗਦੀ
BJP ਨੂੰ।
BJP ਦੀ ਹੁਸ਼ਿਆਰਪੁਰ ਵਾਲੀ ਜਿਹੜੀ ਹੈ ਸੀਟ ਉੱਧਰੋਂ ਉਹ ਲੈ ਕੇ ਜਾ ਸਕਦੇ ਆ, ਉੱਧਰ ਉਹਨਾਂ ਦਾ ਹੈ, ਬਾਕੀ ਨਹੀਂ। ਹਾਂ, ਬਾਕੀ ਕੋਈ ਨਹੀਂ।
ਅੰਕਲ ਜੀ, ਕੀ ਨਾਮ ਹੈ ਜੀ?
ਬਸ ਉਧਰ ਕਰੋ। ਨਹੀਂ ਨਹੀਂ, ਮੈਂ ਨਹੀਂ, ਨਹੀਂ, ਦਰਸ਼ਨ ਸਿੰਘ ਹੈ ਜੀ, ਦਰਸ਼ਨ।
ਨਾ, ਨਾਮ ਤਾਂ ਦੱਸ ਦਿਓ ਜੀ। ਇਧਰੋਂ ਕਰ ਲਓ ਮਾੜਾ ਜਿਹਾ ਮੂੰਹ ਜੀ।
ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਤਾਂ
ਕਿਹੜੀ ਪਾਰਟੀ ਪਸੰਦ ਆ ਤੁਹਾਨੂੰ?
ਉਹ ਪਾਰਟੀਆਂ ਪੂਰਟੀਆਂ ਕੋਈ ਨਹੀਂ ਜੀ ਪਸੰਦ ਹੈਗੀਆਂ ਸਾਨੂੰ, ਕੋਈ ਕਿਸੇ ਦਾ ਕੰਮ ਨਹੀਂ ਕਰਦੇ ਹੈਗੇ ਜਦ ਕੰਮ ਦੀ ਲੋੜ ਹੁੰਦੀ ਹੈ ਜੀ। ਠੀਕ ਹੈ,
ਅੱਛਾ, ਕੋਈ ਲੀਡਰ ਨਹੀਂ ਪਸੰਦ?
ਬਸ ਤੁਸੀਂ ਸਾਨੂੰ ਤਾਂ ਕੋਈ ਪਸੰਦ ਹੀ ਨਹੀਂ ਗਾ ਜੀ, ਆਪਣੀ ਰੋਟੀ ਰੋਜੀ ਕਰਨੇ ਆ, ਕਰਦੇ ਆ, ਕਮਾਉਂਦੇ ਆ।
ਇਹ ਮਤਲਬ ਤੁਹਾਡਾ ਮਤਲਬ ਉਧਰੋਂ ਮੂੰਹ ਜਿਹਾ ਕਿਉਂ ਮੁੜ ਗਿਆ ਵੀ ਇਹ ਪਾਰਟੀਆਂ ਪੂਟੀਆਂ ਬਦਲ ਰਹੇ ਨੇ ਜੀ, ਤਾਂ ਲੱਗਦਾ?
ਗੱਲ ਤਾਂ ਇਹੀ ਹੈ ਨਾ ਕਿ ਸਟੈਂਡ ਤਾਂ ਇਹ ਰੱਖਦੇ ਨਹੀਂ ਜੀ ਆਪਣਾ। ਆਪਣਾ ਅਗਰ ਸਟੈਂਡ ਰੱਖਣ ਇਹ ਕੋਈ ਵੀ ਆ ਪਾਰਟੀ, congress ਵਾਲੇ congress ਹੈ, ਠੀਕ ਹੈ, ਉਹ ਕਾਂਗਰਸੀਆਂ, ਅਸੀਂ ਕਾਂਗਰਸੀ ਹੈ ਜੀ, ਠੀਕ ਹੈ, ਇਹਨਾਂ ਦਾ ਕੋਈ ਸਟੈਂਡ ਨਹੀਂ ਗਾ ਹੈਗਾ ਜੀ। ਅਸੀਂ
ਇਹ ਸਿਆਸਤ 'ਚ ਇੱਕ ਝੋਲਾ ਜਿਹਾ ਕਿਉਂ ਪੈ ਗਿਆ ਹੋਇਆ ਇਹ ਜਿਹੜਾ 5-7 ਸਾਲਾਂ ਤੋਂ ਹੋਇਆ ਇਦਾਂ?
ਮੰਗਿਆ ਜੀ, ਇਹ ਤਾਂ ਸਰ ਜੀ ਪਤਾ ਕਿਆ ਚੱਕਰ ਹੈ, ਇਹ
11 ਮੰਗਿਆ ਉਹਨਾਂ।
ਇਹ ਮਤਲਬ ਕਿਉਂ ਲੱਗਦਾ ਵੀ ਪੈਸੇ ਦੇ ਲਾਲਚ ਲੂਲਚ ਕਰਕੇ ਜਾਂਦੇ ਨੇ ਜਾਂ ਕੁਰਸੀ ਕਰਕੇ ਜਾਂ ਕੋਈ ਹੋਰ ਕਾਰਨ ਆ, ਡਰ ਕਾਰਨ?
ਡਰ ਕਾ ਇਹਨਾਂ ਨੂੰ ਕਾਹਦਾ ਡਰ ਹੈ ਜੀ?
ਹਾਂ,
ਇਹਨਾਂ ਕੋਲ ਫੋਰਸਾਂ ਨੇ, ਇਹਨਾਂ ਕੋਲ ਪੈਸਾ ਹੈ, ਸਾਰਾ ਕੁਝ, ਬਸ ਕੁਰਸੀ ਵਾਸਤੇ ਜਾਂਦੇ ਨੇ।
ਠੀਕ ਹੈ, ਧੰਨਵਾਦ ਜੀ। ਅੰਕਲ ਜੀ, ਕੀ ਨਾਮ ਹੈ ਜੀ?
ਨਿਰਪਾਲ ਸਿੰਘ ਜੀ।
ਚਾਰ ਪਾਰਟੀਆਂ ਨੇ, ਕਿਹੜੀ ਪਸੰਦ ਆ ਤੁਹਾਨੂੰ? ਹੁਣ ਲੋਕ ਸਭਾ ਦੀਆਂ ਚੋਣਾਂ ਆ ਗਈਆਂ।
ਨਾ ਮੈਨੂੰ ਆਇਆ ਆਪਾ ਇਹ ਆਪ ਵਾਲੇ ਆਪ ਵਾਲੇ ਹਾਂ।
ਆਪ ਵਾਲੇ ਉਹ ਕਾਹਤੋਂ?
ਉਹ ਕਹਿੰਦੇ ਇੱਕ ਤਾਂ ਬਿਜਲੀ ਉਹਨੇ ਸਾਡੇ ਭੱਜਣ ਦਿੱਤੀ, ਕਹਿੰਦਾ ਤਾਂ ਵੀ ਮੋਟਰਾਂ ਬੰਦ ਕਰਾ ਕੇ ਰੱਖੂ ਰੱਖੀਆਂ।
ਅੱਛਾ ਅੱਛਾ
ਇਹ ਬਾਕੀ ਕੋਈ ਸਾਲਾ ਬਿੱਲ ਨਹੀਂ ਆਇਆ ਮਕਾਨ ਦਾ। ਹੋਰ ਦੱਸੋ ਹਲੇ 2 ਸਾਲ ਚ ਕਿਆ ਕਰ ਦਵੇ, ਕੁਛ ਨਾ ਕੁਛ ਤਾਂ ਕਰਦਾ ਆ ਰਿਹਾ।
ਅੱਛਾ।
ਹਾਂ ਬਾਬਾ, ਇਹ ਆ ਉਹਨਾਂ ਨਾਲੋਂ ਚੰਗਾ ਜੀ, ਸਾਨੂੰ ਦੋਵੇਂ ਪਾਰਟੀਆਂ ਨਾਲੋਂ ਵਧੀਆ ਲੱਗ ਰਿਹਾ।
ਉਹ ਕਹਿੰਦੇ ਵਿਰੋਧੀ ਕਰੇ ਇਹਨੇ ਖਤਰੇ 'ਚ ਪਾਤਾ ਪੰਜਾਬ।
ਇਹ ਨਹੀਂ ਇਹਨੂੰ ਕਹਿ ਸਕਦੇ, ਇਹ ਨਹੀਂ ਕਹਿ ਸਕਦੇ ਆਪਾਂ।
ਨਹੀਂ, ਫਿਰ ਖਤਰੇ 'ਚ ਕਿਵੇਂ ਪੈ ਗਿਆ ਪੰਜਾਬ? ਕਹਿੰਦੇ ਕਰਜ਼ਾ ਚੜ੍ਹਾਤਾ ਇਹਨੇ।
ਇਹਦਾ ਪਿਛਲਾ ਹੀ ਨਹੀਂ ਕਰਜ਼ਾ ਤਾਂ ਲੈ ਰਿਹਾ ਹਲੇ, ਹੋਰ ਨਵਾਂ ਤਾਂ ਕਿਆ ਚੜਾਉਣਾ।
ਹਾਂ, ਮਤਲਬ ਜਿਹੜੇ ਪਿਛਲੇ ਸਾਲ ਸੀਗੇ ਉਦੋਂ ਪੰਜਾਬ ਦੇ ਹਾਲਾਤ ਖਰਾਬ ਹੋਏ ਨੇ, ਤੁਸੀਂ ਇਹ ਮੰਨਦੇ ਹੋ?
ਨਹੀਂ, ਠੀਕ ਨੇ, ਕੋਈ ਮਾੜੇ ਠੀਕ, ਮੈਂ ਤਾਂ ਮੰਨਦਾ।
ਅੱਛਾ, ਨਹੀਂ ਜਿਵੇਂ ਪੰਜਾਬ ਤੇ
ਪੰਜਾਬ ਦੇ ਹਾਲਾਤਾਂ ਨੂੰ ਕਿਹਾ, ਚੰਗੇ ਭਲੇ ਹਾਲਾਤ ਨਹੀਂ ਪੰਜਾਬ ਦੇ।
ਨਹੀਂ ਜਿਹੜਾ ਕਰਜ਼ਾ ਚੱਲ ਰਿਹਾ ਜੀ ਇੰਨਾ ਜ਼ਿਆਦਾ।
ਵਧੀਆ ਤਾਂ ਖੇਲ ਰਹੇ ਆ, ਦੱਸੋ ਮੈਨੂੰ ਪਹਿਲਾਂ ਹੈਂ ਕਿਹੜੇ ਹਾਲਾਤ ਖਰਾਬ ਨੇ, ਆ ਦੇਖ ਲਓ।
ਫਿਰ ਐਂ ਦੱਸੋ ਵੀ 13 ਚੋਂ ਵੱਧ ਸੀਟਾਂ ਕਿਹੜੀ ਪਾਰਟੀ ਦਾ ਜੀ ਪੰਜਾਬ ਚੋਂ?
ਇਹ ਲਿਜਾਓ ਜੀ, ਆਪ ਵਾਲੇ ਲਿਜਾਣਗੇ ਜੀ, ਆਪ ਵਾਲੇ ਲਿਜਾਣਗੇ ਜੀ, ਤੇ 10 ਘੱਟੋ ਘੱਟ ਜੀ।
10। ਬਾਕੀ ਜਿਹੜੀਆਂ ਰਹਿ ਗਈਆਂ ਉਹ ਕਿਹਨੂੰ ਦੇ ਰਹੇ ਹੋ?
ਉਹ ਕੋਈ ਲੈ ਜਾਵੇ ਸਾਡੇ ਕੰਨੀ ਤੇ, ਉਹ ਖੁੱਲੀ ਛੁੱਟੀ ਆ, ਉਹ ਖੁੱਲੀ ਛੁੱਟੀ ਆ 12 ਜੀ, 12।
ਠੀਕ ਹੈ, ਧੰਨਵਾਦ। ਤਾਂ ਹੋਰ ਵੀ ਮੌਜੂਦ ਨੇ ਸਾਡੇ ਨਾਲ। ਅੰਕਲ ਜੀ, ਕੀ ਨਾਮ ਹੈ?
ਉਹ ਉਧਰ ਲਿਓ, ਮੈਂ ਉਹ ਨਹੀਂ, ਉਹ ਕੋਈ ਗੱਲ ਨਹੀਂ।
ਨਾਮ ਦੱਸੋ ਜੀ। ਨਹੀਂ, ਨਾਮ ਦੱਸ ਦਿਓ ਜੀ, ਕੋਈ ਚੱਕਰ ਨਹੀਂ।
ਮੇਰਾ ਭਗਵੰਤ ਪਾਲ ਸਿੰਘ।
ਠੀਕ ਹੈ। ਪਹਿਲਾਂ ਤੁਸੀਂ ਦੂਜੀਆਂ ਪਾਰਟੀਆਂ ਵੀ ਦੇਖੀਆਂ ਨੇ ਪੰਜਾਬ 'ਚ, 2 ਸਾਲਾਂ ਤੋਂ ਨਵੀਂ ਦੇਖ ਰਹੇ ਹੋ ਕੋਈ?
ਨਾ, ਮੈਂ ਕੋਈ ਨਹੀਂ ਦੇਖੀ, ਮੈਂ ਤਾਂ ਪਹਿਲਾਂ ਮਾਨ ਨੂੰ ਪਾਉਂਦੇ ਰਹੇ ਹਾਂ।
ਹਾਂ, ਠੀਕ ਹੈ। ਮਤਲਬ ਇਹਨਾਂ ਦੇ ਵਿੱਚੋਂ ਵੀ ਕੋਈ ਨਹੀਂ ਪਸੰਦ? ਸਿਮਰਨਜੀਤ ਮਾਨ ਦੀ ਗੱਲ ਕਰ ਰਹੇ ਹੋ?
ਹਾਂ, ਪਹਿਲਾਂ ਪਾਉਂਦੇ, ਹੁਣ ਨਹੀਂ।
ਠੀਕ ਹੈ।
ਹੁਣ
ਤੁਸੀਂ ਮੰਨਦੇ ਹੋ ਉਹਨਾਂ ਨੇ ਕੁਝ ਕਰਿਆ? ਜਿਵੇਂ ਇੱਕ ਸਾਲ ਵਾਸਤੇ ਉਹ ਜਿਮਨੀ ਚੋਣ ਵੀ ਜਿੱਤੇ ਸੀ ਸੰਗਰੂਰ ਤੋਂ ਤੇ ਉੱਥੇ ਪਹੁੰਚੇ।
ਉਹ ਨਹੀਂ, ਚਲੋ ਚ ਦਮ ਹੀ ਨਹੀਂ ਉਹਦੀ ਪਾਰਟੀ 'ਚ ਇੰਨਾ ਹੈ ਨਹੀਂ ਤਾਂ। ਚਲੋ ਉਹ ਛੱਡੋ, ਉਹਦੀ ਗੱਲ ਛੱਡੋ, ਹੋਰ ਗਾਹਾਂ ਗੱਲ ਕਰੋ।
ਠੀਕ ਹੈ, ਫਿਰ ਐਂ ਦੱਸੋ ਵੀ ਹੁਣ ਕਿਹੜੀ ਪਸੰਦ ਹੈ ਅੱਜ ਦੇ ਟਾਈਮ 'ਚ?
ਪਸੰਦ ਤਾਂ ਨਹੀਂ, ਵੋਟ ਝਾੜੂ ਨੂੰ ਪਾ ਦਾਂਗੇ ਬਸ।
ਅੱਛਾ, ਉਹ ਕਿਉਂ ਮਤਲਬ
ਵੈਸੇ ਹੀ ਵਧੀਆ, ਉਹਨਾਂ ਨਾਲੋਂ ਚੰਗੇ ਆ।
ਉਹਨਾਂ ਨੂੰ ਚੰਗੇ ਨੇ?
ਹਾਂ,
ਫਿਰ ਉਹ ਕਾਹਤੋਂ ਕਹਿ ਰਹੇ ਨੇ ਵੀ ਮਤਲਬ ਪੰਜਾਬ ਖਤਰੇ ਵਾਲੇ ਪਾਸੇ ਨੂੰ ਤੋਰਤਾ, ਵੀ ਇਦਾਂ ਦੇ ਹਾਲਾਤ ਬਣਾਤੇ?
ਕੋਈ ਖਤਰਾ ਕੋਈ ਖਤਰਾ ਨਹੀਂ ਉਹਨਾਂ ਨਾਲੋਂ ਨਹੀਂ, ਉਹਨਾਂ ਖਤਰਾ ਜ਼ਿਆਦਾ ਪੈਦਾ ਕਰਿਆ ਵਾ ਤਾ।
ਠੀਕ ਹੈ।
ਹੁਣ ਕੋਈ ਖਤਰਾ ਨਹੀਂ ਹੈਗਾ।
ਵੈਸੇ ਇਹ ਤੁਲਨਾ ਕੀਤੀ ਜਾਵੇ ਉਹ ਤਾਂ ਫਿਰ 5 ਸਾਲ ਬਾਅਦ ਕਰਨੀ ਚਾਹੀਦੀ ਹੈ, ਪਰ ਆਪਾਂ ਫਿਰ ਵੀ ਕਰ ਰਹੇ ਹਾਂ ਵੀ 2 ਸਾਲ ਹੋਏ ਨੇ ਅਜੇ।
ਹਾਂ, ਉਹਦਾ ਇਹ 2 ਸਾਲ ਹੋਏ ਆ, ਅਜੇ ਤਾਂ 2 ਸਾਲ ਹੋਏ ਆ।
2 ਸਾਲਾਂ ਦੇ ਵਿੱਚ ਲੱਗਿਆ ਵੀ ਜਿਹੜਾ ਪਿੱਛੇ ਕੋਈ ਕੰਮ ਇਦਾਂ ਦੇ ਨਹੀਂ ਸੀ ਹੋਏ ਵੀ ਉਹ 2 ਸਾਲ 'ਚ ਹੋ ਗਏ?
ਕਿ ਲੋਕਾਂ ਦੇ ਬਿਜਲੀ ਫਿਰ ਘਰੋਂ ਕਮ ਸੇ ਕਮ ਬਿਜਲੀ ਦੇ ਬਿੱਲ 5-6 ਮਹੀਨੇ ਅਗਲੇ ਬਿੱਲ ਨਹੀਂ ਭਰਦੇ, ਮੋਟਰਾਂ ਦੀ ਵੀ ਲਾਈਟ 15-15 ਘੰਟੇ ਆਉਂਦੀ ਆ।
ਹਾਂ,
ਕਹਿਣ ਦਾ ਮਤਲਬ ਵੀ ਉਹਨਾਂ ਨਾਲੋਂ ਬੈਟਰ ਆ, ਬਾਕੀ ਚਲੋ ਬਹੁਤੀ ਵੀ ਨਹੀਂ ਤਾਰੀਫ ਆਪਣੀ, ਵੀ ਉਹਨਾਂ ਨਾਲੋਂ ਬੈਟਰ ਆ, ਬਸ ਇੰਨਾ ਕੁ ਹੋਇਆ।
ਅੱਛਾ, ਵੀ ਮਤਲਬ ਐਂ ਕਹਿ ਰਹੇ ਹੋ ਵੀ ਲੋਕਾਂ ਨੂੰ ਕੋਈ ਸਹੂਲਤ ਦਿੱਤੀ, ਜਿਵੇਂ ਬਿਜਲੀ ਹੋ ਗਈ, ਔਰਤਾਂ ਦਾ ਬੱਸ ਕਿਰਾਇਆ ਹੋ ਗਿਆ ਨਾ, ਤੇ ਜਿਵੇਂ ਆਟਾ ਦਾਲ ਵੀ ਲੋਕਾਂ ਨੂੰ ਮਿਲ ਰਹੇ ਨੇ, ਹੁਣ 1000 ਰੁਪਇਆ ਵੀ ਔਰਤਾਂ ਨੂੰ ਕਹਿ ਰਹੇ ਨੇ, ਫਿਰ ਇਹ ਤਾਂ ਪੰਜਾਬ ਦੀ ਲੋੜ ਪੈਣਾ ਨਾ।
ਬਿਜਲੀ ਵਾ, ਹਾਂ ਚਲੋ, ਹਾਂ ਉਹ ਤਾਂ ਚੱਲ, ਹਾਂ ਚਲੋ ਉਹ ਤਾਂ ਲੋੜ ਤਾਂ ਪੈਣੀ ਹੈ। ਮੇਰੀ ਕਹਿਣ ਦਾ ਮਤਲਬ ਉਹਨਾਂ ਨਾਲੋਂ ਚੰਗੇ ਨੇ ਇਹ, ਮੇਰਾ ਇੱਕੋ ਸਵਾਲ ਆ ਬਸ ਵੀ ਉਹਨਾਂ ਨਾਲੋਂ ਚੰਗੇ ਨੇ।
ਅੱਛਾ, ਹਾਂ, ਚਲੋ ਇਹ ਵੀ ਠੀਕ ਹੈ ਤੁਹਾਡੀ ਗੱਲ। ਜਿਹੜੇ ਮਤਲਬ ਕੁਝ ਲੋਕ ਕਹਿੰਦੇ ਨੇ ਵੀ ਜਿਹੜੇ ਪੋਲੀਟੀਕਲ ਲੀਡਰ ਨੇ, ਇਹ ਪਾਰਟੀਆਂ ਜਦੋਂ ਚੋਣਾਂ ਆਉਂਦੀਆਂ ਨੇ ਵੱਡੇ ਵੱਡੇ ਵਾਅਦੇ ਕਰ ਦਿੰਦੇ ਨੇ। ਹੁਣ ਰਾਹੁਲ ਗਾਂਧੀ ਉਹਨਾਂ ਨੇ ਕਹਿ ਦਿੱਤਾ ਔਰਤਾਂ ਨੂੰ ਇੱਕ ਸਾਲ ਦੇ ਵਿੱਚ 1 ਲੱਖ ਰੁਪਏ ਦੇਵਾਂਗੇ, ਨਰਿੰਦਰ ਮੋਦੀ ਨੇ 15 ਲੱਖ ਕਿਹਾ ਸੀਗਾ, ਫਿਰ ਇਹ ਕਾਹਤੋਂ ਕਰਦੇ ਨੇ?
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਫਰਾਡ ਹੁੰਦਾ ਸਾਰਾ ਇਹ, ਫਰਾਡ ਹੁੰਦਾ ਇਹ, ਸਾਰਾ ਫਰਾਡ, ਗੁੰਮਰਾਹ ਕਰਦੇ ਆ, ਕੁਛ ਨਹੀਂ ਹੁੰਦਾ ਇਹਨਾਂ ਕੋਲੋਂ।
ਹਾਂ ਹਾਂ, ਲੋਕਾਂ ਨੂੰ ਗੁੰਮਰਾਹ ਕਰਦੇ ਨੇ ਫਿਰ। ਅੱਛਾ, ਐਂ ਦੱਸੋ ਉੱਪਰ।
ਇੱਕੋ ਪਾਲਿਸੀ ਹੁੰਦੀ ਇਹਨਾਂ ਦੀ, ਉਹੀ ਚੀਜ਼ ਹੁੰਦੀ ਹੈ, ਸਾਰੀਆਂ ਸਰਕਾਰਾਂ ਦੀ ਪਾਲਿਸੀ ਇੱਕੋ ਹੁੰਦੀ ਆ।
ਹਾਂ, ਠੀਕ ਹੈ। ਡਾਕਟਰ ਮਨਮੋਹਨ ਸਿੰਘ ਠੀਕ ਲੱਗੇ ਨੇ ਕਿ ਨਰਿੰਦਰ ਮੋਦੀ ਉੱਪਰ? ਜੇ ਉਹਨਾਂ ਦੀ ਤੁਲਨਾ ਕਰੋ ਤੁਸੀਂ ਦੋਵਾਂ ਦੀ, 10-10 ਸਾਲ ਦੋਵਾਂ ਨੂੰ ਹੋ ਚੁੱਕੇ ਨੇ।
ਮਨਮੋਹਨ ਸਿੰਘ ਵਧੀਆ ਤਾ, ਠੀਕ ਆ, ਵਧੀਆ ਤਾ, ਵਧੀਆ ਤਾ, ਚੰਗਾ ਤਾ।
ਉਹ ਕਿਉਂ? ਮਤਲਬ ਜਿਵੇਂ ਕਿਸਾਨਾਂ ਦੇ ਮਸਲੇ ਨੇ ਜਾਂ ਹੋਰ ਕਈ ਮਸਲੇ ਲਟਕ ਰਹੇ ਨੇ, ਲੱਗਦਾ ਵੀ ਅੱਗੇ ਹੱਲ ਹੋ ਜਾਣਗੇ? ਤੇ ਹੁਣ ਉੱਪਰ ਕੀ ਲੱਗ ਰਿਹਾ ਵੀ ਉੱਪਰ ਕਿਹੜਾ ਆ ਰਿਹਾ ਹੁਣ ਦੁਬਾਰਾ ਰਿਪੀਟ
ਪਰ ਤਾਂ ਕਹਿ ਨਹੀਂ ਸਕਦੇ, ਕੁਛ ਨਹੀਂ ਕਿਹਾ ਜਾ ਸਕਦਾ ਕਿਆ ਹੋਣਾ।
ਬਦਲਾਅ ਆਊਗਾ ਐਤਕੀ ਲੱਗਦਾ?
ਕੁਛ ਨਹੀਂ ਕਿਹਾ ਜਾ ਸਕਦਾ,
ਅੱਛਾ, ਹਜੇ ਮਤਲਬ ਸਿਸਟਮ ਨਹੀਂ ਪਤਾ ਲੱਗਿਆ।
ਕੁਛ ਨਹੀਂ ਕਿਹਾ ਜਾ ਸਕਦਾ। ਉਹਨੂੰ ਪਤਾ ਨਾ ਸਾਡੇ, ਅਸੀਂ ਬੋਲ ਨਹੀਂ ਸਕਦੇ ਉਹ ਲਫ਼ਜ਼।
ਠੀਕ ਹੈ, ਠੀਕ, ਧੰਨਵਾਦ ਜੀ।
ਹਾਂ, ਉਹਨੂੰ ਪਤਾ ਹੈ। ਹਾਂ, ਠੀਕ ਆ।
ਤਾਂ ਹੋਰ ਵੀ ਸਾਡੇ ਨਾਲ ਕੁਝ ਲੋਕ ਮੌਜੂਦ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਵੀਰੇ?
ਗੁਰਮਨਜੀਤ ਸਿੰਘ ਵੀਰੇ।
ਕਿਹੜੀ ਪਾਰਟੀ ਪਸੰਦ ਆ ਤੁਹਾਨੂੰ? ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਠੀਕ ਹੈ।
ਆਪਾਂ ਤਾਂ ਕਾਂਗਰਸੀ ਹਾਂ ਵੀਰੇ। ਹਾਂ ਬਿਲਕੁਲ।
ਕਿੰਨੀਆਂ ਕੁ ਸੀਟਾਂ ਲੈ ਜਾਣਗੇ ਕਾਂਗਰਸ ਵਾਲੇ ਪੰਜਾਬ ਚੋਂ?
ਦੇਖੋ ਜੀ, ਐਤਕੀ ਹੁਣ ਸਮਾਂ ਦੱਸੂਗਾ ਇਹ ਤਾਂ।
ਅੰਦਾਜ਼ਾ ਕੀ ਲੱਗਦਾ?
ਅਸੀਂ ਤਾਂ ਕਹਿੰਦੇ 13-0 ਹੀ ਹੋ ਜਵੇ ਜੀ।
ਲੱਗਦਾ ਵੀ ਹੋ ਜਾਊਗਾ ਫਿਰ 13-0?
ਹੋ ਸਕਦਾ ਵੀਰੇ, ਹੋ ਸਕਦਾ, ਕੁਝ ਵੀ ਹੋ ਸਕਦਾ।
13-0। ਅੱਛਾ, ਨਹੀਂ ਵੀ ਜਿਵੇਂ ਕਾਂਗਰਸ ਦੀ ਪਿੱਛੇ ਸਰਕਾਰ ਰਹੀ ਹੈ, ਤੁਸੀਂ ਮੰਨਦੇ ਹੋ ਕੰਮ ਕਾਰ ਹੋਏ ਨੇ
ਹਾਂ, ਕੰਮਕਾਰ ਬਿਲਕੁਲ ਹੋਏ ਨੇ ਜੀ, ਬਿਲਕੁਲ ਹੋਏ।
ਤੁਹਾਡੇ ਜ਼ਿਲ੍ਹੇ 'ਚ ਕਿ ਪੰਜਾਬ ਪੱਧਰ 'ਤੇ?
ਸਾਡੇ ਜ਼ਿਲ੍ਹੇ 'ਚ ਤਾਂ ਬਹੁਤ ਹੋਏ ਨੇ ਜੀ।
ਅੱਛਾ, ਵੀ ਜਿਵੇਂ ਉੱਪਰ ਕਹਿੰਦੇ ਸੀਗੇ ਕਾਂਗਰਸੀ ਕਹਿੰਦੇ ਸੀ ਵੀ ਕੈਪਟਨ ਕੱਖ ਨਹੀਂ ਕਰਕੇ ਗਿਆ, ਨਾਲੇ ਉਹਨਾਂ ਦੀ ਉਹ ਸਰਕਾਰ ਸੀ ਉੱਪਰ।
ਹਾਂ ਜੀ। ਇਹ ਕੈਪਟਨ ਨਹੀਂ ਵੀਰੇ, ਇੱਥੇ ਨਾ ਕੁਲਜੀਤ ਸਿੰਘ ਨਾਗਰਾ ਸਾਹਿਬ ਨੇ ਵਧੀਆ ਕੰਮ ਕਰਾਏ ਨੇ ਬਿਲਕੁਲ ਜੀ।
ਅੱਛਾ, ਨਹੀਂ ਮੈਂ ਪੰਜਾਬ ਪੱਧਰ ਦੀ ਗੱਲ ਕਰ ਰਿਹਾ ਸੀਗਾ।
ਰੋਡ ਰੂਡ ਸਭ ਕੁਛ ਵਧੀਆ ਕਰਿਆ ਉਹਨਾਂ ਨੇ। ਪੰਜਾਬ ਪੱਧਰ ਦਾ ਨਹੀਂ ਵੀਰੇ ਆਪਾਂ ਨੂੰ ਇੰਨਾ ਪਤਾ ਜੀ, ਆਪਣੇ ਜ਼ਿਲ੍ਹੇ 'ਚ ਵਧੀਆ ਕੰਮ ਹੋਏ ਨੇ।
ਠੀਕ ਹੈ। ਹਾਂ, ਹੁਣ ਕੈਪਟਨ BJP ਦੇ ਵਿੱਚ ਲੱਗੇ, ਉਹਨਾਂ ਦਾ ਕੁਛ ਬਣੂਗਾ ਲੱਗਦਾ ਉੱਧਰ?
BJP ਨੂੰ ਤਾਂ ਕਿਹੜੀ ਵੋਟ ਪੈਣੀ ਹੈ ਜੀ, ਪਿੰਡਾਂ 'ਚ ਤਾਂ ਬਿਲਕੁਲ ਨਹੀਂ ਪੈਂਦੀ, ਪਿੰਡਾਂ 'ਚ ਨਹੀਂ ਪੈਂਦੀ ਜੀ।
ਹਾਂ,
ਹਾਂ, ਇਹ
ਕਿਸਾਨ ਜਿਵੇਂ ਮਤਲਬ ਖਿਲਾਫ ਨੇ, ਹਨਾ?
ਬਿਲਕੁਲ ਇਹੀ ਕਾਰਨ ਆ ਵੀਰੇ, ਸਭ ਤੋਂ ਬੜਾ ਕਾਰਨ ਇਹੀ ਹੈ, ਵੋਟ ਨਹੀਂ ਪੈਂਦੀ ਉਹਨਾਂ ਨੂੰ।
ਉਹ ਕਿਸਾਨ ਜਥੇਬੰਦੀ ਵੀ ਇਕਜੁੱਟ ਨਹੀਂ, ਉੱਥੇ ਦੋ ਕੁ ਬੈਠੀਆਂ ਨੇ, ਬਾਕੀ ਸਾਰੇ ਅਲੱਗ ਨੂੰ ਹੋ ਗਏ। ਇਹ ਕਾਰਨ ਕੀ ਬਣੇ ਫਿਰ ਵੀ ਉਹ ਸਾਰੇ ਇੱਕ ਪਾਸੇ ਨੂੰ ਹੋ ਗਏ, ਉੱਥੇ ਜਾ ਹੀ ਨਹੀਂ ਰਹੇ?
ਵੀਰੇ ਕਿਸਾਨ ਦੇਖੋ ਚਾਹੇ ਇਕਜੁੱਟ ਆ ਚਾਹੇ ਨਹੀਂ, ਪਰ BJP ਨੂੰ ਵੋਟ ਨਹੀਂ ਪਾਉਂਦੇ ਉਹ, ਇਹ ਤਾਂ ਕਲੀਅਰ ਆ ਨਾ।
ਪੰਜਾਬ 'ਚੋਂ
ਹਾਂ, ਪੰਜਾਬ 'ਚ BJP ਨੂੰ ਵੋਟ ਨਹੀਂ ਪੈਂਦੀ ਜੀ।
ਹੋਰ ਪਾਸਿਓਂ ਕੀ ਬਣਦਾ?
ਹੋਰ ਪਾਸੇ ਭਰਾਵਾ ਇੰਨਾ ਆਪਾਂ ਨੂੰ ਨੌਲੇਜ ਨਹੀਂ ਹੈਗੀ, ਆਪਾਂ ਤਾਂ ਪੰਜਾਬ ਨਾਲ ਜ਼ਿਆਦਾ ਰਿਲੇਟਿਵ ਆ।
ਠੀਕ ਹੈ, ਧੰਨਵਾਦ।
ਹਾਂ ਜੀ।
ਕੀ ਨਾਮ ਹੈ ਜੀ ਤੁਹਾਡਾ?
ਜਤਿੰਦਰ ਸਿੰਘ ਹੈ ਜੀ।
ਭਾਜੀ, ਕਿਹੜੀ ਪਾਰਟੀ ਪਸੰਦ ਹੈ ਤੁਹਾਨੂੰ ਪੰਜਾਬ ਦੇ ਵਿੱਚ?
ਪਾਰਟੀਆਂ ਦਾ ਪਹਿਲਾਂ ਅਸੀਂ ਅਕਾਲੀਆਂ ਨੂੰ ਵੀ ਪਾਈਆਂ ਵੋਟਾਂ, ਪਰ ਹੁਣ ਅਸੀਂ ਆਮ ਪਾਰਟੀ ਨੂੰ ਪਾਈਆਂ ਵੋਟਾਂ। ਹਾਂ, ਇਹ ਸਾਨੂੰ ਵਧੀਆ ਲੱਗੀ ਪਾਰਟੀ।
ਪੰਥ ਤੋਂ ਪਰਲੇ ਪਾਸੇ ਨੂੰ ਕਾਹਤੋਂ ਹੋ ਗਏ ਫਿਰ?
ਬਸ ਪੰਥ ਹੋਰ ਬਾਰੇ ਸੋਚਦਾ ਨਹੀਂ, ਪੰਥ ਆਉਂਦਾ ਲੋਕਾਂ ਦਾ ਭਲਾ ਕਰਨ ਲਈ, ਉਹ ਆਪਣਾ ਭਲਾ ਲਈ ਸੋਚੀ ਜਾਣ, ਫਿਰ ਗੱਲ ਜੀ ਨਹੀਂ ਬਣਦੀ ਹੈਗੀ। ਹਾਂ
ਉਹ ਫਿਰ ਇੱਧਰ ਨੂੰ ਹੋਏ ਪਏ ਨੇ, ਕਹਿੰਦੇ ਵੀ ਮਤਲਬ ਆਪਾਂ ਪੰਜਾਬ ਬਚਾਈਏ, ਇਕੱਠੇ ਹੋ ਕੇ ਆ ਜਾਓ, ਜਿਹੜੇ ਰੁੱਸੇ ਹੋਏ ਹੋ ਤੁਸੀਂ ਵੀ ਜਾਓਗੇ ਨਾਲ ਹੁਣ।
ਨਾ, ਪੰਜਾਬ ਕੀ ਤੋਂ ਬਚਾਓ, ਕਿੱਥੇ ਪੰਜਾਬ ਕਿੱਥੇ ਗਰਕ ਚੱਲਿਆ, ਮੈਨੂੰ ਤਾਂ ਦਿਖਦਾ ਨਹੀਂ ਹੈਗਾ। ਅੱਗੇ ਨਾਲ ਵਧੀਆ ਬਿਜਲੀ ਵੀ ਆਉਂਦੀ ਆ, ਬੰਦ ਕਰਨੀਆਂ ਪੈਂਦੀਆਂ ਮੋਟਰਾਂ, ਅਤੇ ਘਰ ਦੀ ਬਿਜਲੀ ਵੀ ਆਉਂਦੀ ਆ। ਹੁਣ ਵੀ ਕਿਤੋਂ ਆਉਂਦੀ ਆ ਬਿਜਲੀ? ਪਹਿਲਾਂ ਇਹਨਾਂ ਕੋਲ ਕਦੇ ਕੋਲਾ ਮੁੱਕ ਜਾਂਦਾ ਤਾ, ਕਦੇ ਕੁਛ ਮੁੱਕ ਜਾਂਦਾ ਤਾ, ਹੁਣ ਬਿਜਲੀ ਕਿੱਥੋਂ ਆਉਂਦੀ ਆ? ਜਿਹੜਾ ਮੈਨੂੰ ਇਹ ਪਾਰਟੀ ਵਧੀਆ ਲੱਗੀ, ਆਮ ਪਾਰਟੀ।
ਐਂ ਦੱਸ ਦਿਓ ਫਿਰ 13 ਚੋਂ ਕਿੰਨੀਆਂ ਕੁ ਸੀਟਾਂ ਲੈ ਜਾਣਗੇ?
13 ਚੋਂ 8 ਤਾਂ ਹੈਗੀ।
8 ਹੈਗੀਆਂ ਨੇ, ਬਾਕੀ?
ਹਾਂ, ਬਾਕੀ ਤਾਂ ਆਪਸ ਵਿੱਚ ਵੰਡ ਲੈਣਗੇ। ਹਾਂ ਹਾਂ।
ਧੰਨਵਾਦ। ਤਾਂ ਸਾਡੇ ਨਾਲ ਬਹੁਤ ਸਾਰੇ ਬਜ਼ੁਰਗ ਜਾਂ ਨੌਜਵਾਨ ਜਿਨ੍ਹਾਂ ਨੇ ਆਪਣੇ ਆਪਣੇ ਵਿਚਾਰ ਰੱਖੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Fatehgarh Sahib.